ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਦੀ ਨਵੀਂ ਵੀਡੀਓ 'ਚ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਜੀ ਲੈਬਰੇ ਨਸਲ ਦੇ ਬੱਚੇ, ਤੇ ਬਾਕੀ ਇਹਨਾਂ ਬਾਰੇ ਕਿੰਨੇ ਟਾਈਮ ਦੇ ਨੇ ਇਹ, ਮੇਲ ਫੀਮੇਲ, ਜੋ ਵੀ ਜਾਣਕਾਰੀ ਹੈ ਉਹ ਬਾਈ ਹੋਰਾਂ ਤੋਂ ਲੈਣੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਆਪਣਾ ਪਿੰਡ ਸਤੀਕੇ, ਨਾਮ ਜੱਸ, ਤੇ ਆਪਣੇ ਕੋਲੇ ਆ ਲੈਬਰੇ ਦੇ ਮੇਲ ਨੇ, ਆਪਣੇ ਘਰੇ ਕੁੱਤੀ ਆ, ਉਹਦੇ ਬੱਚੇ ਨੇਗੇ।
ਠੀਕ ਹੈ ਜੀ।
ਤੇ ਇਹ ਅੱਜ ਮਹੀਨੇ ਮਹੀਨੇ ਦੇ ਹੋ ਗਏ।
ਠੀਕ ਹੈ ਬਾਈ ਜੀ।
ਤਿੰਨੀ ਮੇਲ ਨੇਗੇ।
ਤਿੰਨ ਮੇਲ ਨੇ।
ਹਾਂਜੀ ਹਾਂਜੀ ਵਧੀਆ।
ਤੇ ਇਹ ਬਾਈ ਜੀ, ਇਹਨਾਂ ਦਾ ਰੰਗ ਕਿਹੜੇ ਚ ਆ ਗਿਆ ਜੀ?
ਇਹ ਗੋਲਡਨ ਹੈ ਵੀਰੇ।
ਗੋਲਡਨ ਵਾਈਟ ਜੇ ਕਲਰ ਦੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੇ ਇਹਨਾਂ ਦਾ ਰੇਟ ਵਗੈਰਾ ਕੀ ਰੱਖਿਆ ਬਾਈ ਜੀ ਆਪਾਂ?
ਤੇ ਰੇਟ ਆਪਾਂ ਛੇ ਛੇ ਹਜ਼ਾਰ ਰੁਪਿਆ ਕੀਤਾ।
ਛੇ ਛੇ ਹਜ਼ਾਰ ਰੁਪਇਆ ਇੱਕ ਮੇਲ ਦਾ ਬਾਈ ਜੀ ਰੇਟ ਹੈਗਾ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਛੱਤੀ ਛੇ ਸੌ ਬਾਨਵੇਂ, ਸਤਾਨਵੇਂ ਸੱਤ ਸੌ ਇਕਾਨਵੇਂ ਛੱਤੀ ਛੇ ਸੌ ਬਾਨਵੇਂ।
ਦੁਬਾਰਾ ਬੋਲ ਦਿਓ ਜੀ।
ਜੇ ਕੋਈ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਆਪਾਂ ਮਾਣ ਤਾਣ ਕਰਾਂਗੇ।
ਠੀਕ, ਹਾਂਜੀ, ਠੀਕ ਹੈ ਬਾਈ।
ਜੇ ਤਿੰਨੇ ਲੈਣੇ ਨੇ ਕਿਸੇ ਨੇ, ਤਿੰਨ ਲੈ ਲਏ, ਜੇ ਕੱਲਾ ਕੱਲਾ ਕਰਕੇ ਲੈਣਾ, ਕੱਲਾ ਕਰ ਕਰਕੇ ਲੈ ਜੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਤੇ ਆਪਾਂ ਕ੍ਰਾਸ ਹੁੰਦੀ ਕੁੱਤੀ ਦੀ ਵੀਡੀਓ।
ਜੋ ਵੀ ਜਾਣਕਾਰੀ ਹੈ ਉਹ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਨੰਬਰ ਤੇ।
ਹਾਂ,
ਕੁੱਤੀ ਦੀ ਮੇਟਿੰਗ ਦੀ ਵੀ ਤਾਂ ਸੂੰਦੀ ਦੀ ਵੀ, ਉਹ ਤੁਹਾਨੂੰ ਸਾਰਾ ਰਿਕਾਰਡ ਮਿਲ ਜੂਗਾ ਬਾਈ ਜੀ।
ਹਾਂਜੀ ਹਾਂਜੀ।
ਤੇ ਸਕਰੀਨ ਦੇ ਉੱਪਰ ਨੰਬਰ ਵੀ ਚੱਲ ਰਿਹਾ ਬਾਈ, ਇਹ ਤੁਸੀਂ ਨੋਟ ਕਰ ਲਿਓ।
ਹੂੰ ਹੂੰ
ਠੀਕ ਹੈ, ਬਾਈ ਨਾਲ ਰਾਬਤਾ ਕਰ ਲਿਓ। ਆ ਇੱਕ ਵਾਰ ਫੇਰ ਤੋਂ ਦਿਖਾ ਦਿੰਦੇ ਆਂਗੇ। ਆ ਤਿੰਨ ਮੇਲ ਬੱਚੇ ਵਿਕਾਊ ਨੇ ਜੀ, ਗੋਲਡਨ ਵਾਈਟ ਦੇ ਵਿੱਚ ਇਹ ਬੱਚੇ ਨੇ ਜੀ। ਤੇ ਉਸ ਤੋਂ ਬਾਅਦ ਬਾਈ ਜੀ ਇਹ ਮੰਨ ਕੇ ਚਲੋ ਇੱਕ ਇੱਕ ਮਹੀਨੇ ਦੇ ਬੱਚੇ ਨੇ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਫੀਡ ਫੂਡ ਪੂਰੀ। ਹਾਂਜੀ।